ਸਰ ਕੀ ਚੀਜ਼ ਹੈ ਓਏ?
ਇਹ ਨਾ ਥੰਗ ਮਾਰਦੇ ਆ ਓਏ।
ਸਰੀ ਓਏ।
ਹਾਂ ਓਏ, ਸਾਡੇ ਤਾਂ ਦੇਖ ਨਿੱਕਾ ਜਿਹਾ ਓਏ। ਇੱਕ ਪਾਣੀ ਪੀ ਜਾਂਦਾ ਦੇਖ ਔਰ ਨਾਲ ਉਧਰ।
ਇਹ ਸਾਰਿਆਂ ਨੂੰ ਸਪੈਸ਼ਲ ਆ ਇਹਨਾਂ ਚੋਂ। ਉਹ ਤੇ ਵਾਧੂ ਬੈਠਾ।
ਹੁਣ ਆਪਾਂ ਚੱਲਦੇ ਹਾਂ ਮੌਂਕੀ ਕੋਲ, ਆਇਓ ਉੱਥੇ ਦਿਖਾਉਣਾ।
ਚੱਲੋ ਮਿੱਤਰੋ, ਹੁਣ ਆਪਾਂ ਚੱਲੇ ਆ।
ਆ ਜਵਾਕ ਆ ਨਾ ਓਏ।
ਸੂਸੂ ਕਰੀ ਜਾਂਦਾ ਓਏ।
ਓਏ।
ਉਹ ਭੋਲਾ ਕੰਮ ਖਰਾਬ ਕਰੀ ਜਾਂਦਾ ਓਏ।
ਤੈਨੂੰ ਸ਼ਰਮ ਨਹੀਂ ਆਉਂਦੀ ਹੈ?
ਅੱਜ ਨਾ ਮਗਰ ਪੈ ਜਾਣਗੇ।
ਭੋਲਾ ਦਾ ਕੰਮ ਦੂਜਾ ਖਰਾਬ ਕਰੀ ਜਾਂਦਾ ਯਾਰ। ਜੀਭਾਂ ਕੱਢੀ ਜਾਂਦਾ ਓਏ।
ਓਏ ਆ ਜਾ ਪੁੱਤ, ਆ ਜਾ।
ਹੁਣ ਬਾਹਰ ਰਹਿ ਗਿਆ ਉਹ।
ਕੌਣ ਬਾਹਰ ਰਹਿ ਗਿਆ?
ਉਹ ਜਵਾਕ ਨਿੰਨਾ ਜਾ।
ਉਹ ਬਾਹਰ ਰਹਿ ਗਿਆ ਤਾਂ ਇਹਦੀ ਮਾਂ ਡਿੱਕੀ ਸੀ। ਦੇਖੋ, ਆਹ ਦੇਖੀ ਓਏ।
ਬਾਹਰ ਕਿੱਥੋਂ ਨਹੀਂ ਆਉਂਦੇ ਆ?
ਬਾਹਰ ਜਾਂਦੀ ਨਹੀਂ ਇਹ ਅੰਦਰ।
ਭੋਲਿਆ ਦੇਖੀ ਕਿੰਨਾ ਕਿਊਟ ਆ ਓਏ।
ਜਿਹੜਾ ਟੱਪ ਗਿਆ, ਟੱਪ ਗਿਆ।
ਭੋਲੇ ਕਿਵੇਂ ਆ ਓਏ?
ਕਿਵੇਂ ਆ?
ਆਏ ਹੇ।
ਹੈਂ?
ਅੱਕੇ ਉਹ ਘੈਂਟ ਆ ਕੰਮ। ਜੇ ਕਿਸੇ ਨੂੰ ਪੀਣਾ ਆ ਜਾਓ।
ਬਣਾ ਦੇ ਕਹਿੰਦੇ ਤੁਸੀਂ ਬਣਾ ਦੇ।
ਓਏ ਆ ਜਾਓ ਨਾ ਮੋਟਰਸਾਈਕਲ।
ਬਾਕੀ ਖੁਸ਼ ਰਹੋ।
ਕੱਲ ਸਾਰਿਆਂ ਨੂੰ ਕਿੱਦਾਂ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਦੀਪ ਜੀ ਆਏ ਹੋਏ ਸੀ ਤੇ ਅੱਜ ਆਪਾਂ ਚੱਲੇ ਆ ਫੈਮਿਲੀ ਨਾਲ ਘੁੰਮਣ ਤੇ ਬਾਕੀ ਦੀਦੀ ਵਰਗੇ ਵੀ ਤਿਆਰ ਆ ਹਨਾ। ਤੇ ਆਪਾਂ ਆਪਣੀ ਫੈਮਿਲੀ ਨਾਲ ਜਾ ਰਹੇ ਹਾਂ ਚਿੜੀਆ ਘਰ। ਦੇਖਦੇ ਆ ਯਾਰ ਲੋਕੇਸ਼ਨ ਵਧੀਆ ਜਿਹੀ ਹੋਵੇ, ਆਪਾਂ ਫੋਟੋ ਸ਼ੂਟ ਕਰਨਾ। ਤੇ ਆਪਣਾ ਨਾ ਇੱਕ ਨਿਊ ਸੂਟ ਆਇਆ ਸੀ ਪ੍ਰਮੋਸ਼ਨ ਵਾਲਾ ਤੇ ਤੁਸੀਂ ਦੇਖ ਹੀ ਸਕਦੇ ਹੋ। ਤੇ ਬਾਕੀ ਅੱਜ ਆਪਾਂ ਇਹਦੀ ਪ੍ਰਮੋਸ਼ਨ ਕਰਨੀ ਆ ਤੇ ਸੋਹਣੀ ਜਿਹੀ ਵੀਡੀਓ ਬਣਾ ਕੇ ਭੇਜਣੀ ਆਪਾਂ। ਤੇ ਸਾਰਿਆਂ ਨੇ ਕਮੈਂਟ ਕਰਕੇ ਦੱਸੋ ਮੇਰਾ ਸੂਟ ਕਿੱਦਾਂ ਲੱਗਿਆ। ਤੇ ਬਾਕੀ ਫਿਰ ਮਿਲਦੇ ਆਪਾਂ ਅੱਗੇ ਫੈਮਿਲੀ ਆਪਣੀ। ਚਲੋ ਤੇ ਚੱਲੀਏ, ਆ ਚੱਲੀਏ,
ਚਲੋ ਚਲੋ।
ਤੁਰ ਪੋ।
ਤੇ ਦੀਦੀ ਹੋ ਗਏ, ਹੋ ਗਿਆ ਐਂਟਰ।
ਗੇਟ ਹੋ ਗਿਆ ਬੰਦ।
ਬੰਦ ਕਿੱਥੇ ਹੋ ਗਿਆ? ਅਜੇ ਤਾਂ ਹੁਣੀ ਆਇਆ ਚੋਬਰਾ ਜੀ। ਤਾਂ ਹੁਣ ਆਪਾਂ ਚੱਲਦੇ ਹਾਂ ਅੱਗੇ, ਇਹਨੇ ਮਾਹੌਲ ਸ਼ਾਲ ਕਿੱਦਾਂ ਦਾ ਹੈਗਾ ਹਨਾ। ਆਪਾਂ ਕਾਫੀ ਟਾਈਮ ਬਾਅਦ ਆਏ ਹਨਾ।
ਹਾਂਜੀ ਹਾਂਜੀ, ਆਪਾਂ ਅੱਜ ਫੈਮਿਲੀ ਨਾਲ ਆਏ ਆ।
ਆ ਵੀ ਆਗੇ ਆ ਗਏ ਚੋਬਰਾ।
ਆਇਓ ਬਈ।
ਆਇਓ ਆਇਓ, ਲੰਘ ਜਾਓ, ਆਪਣੇ ਹੀ ਆ।
ਆਪਣੇ ਹੀ ਆ ਬਈ, ਟਿਕਟ ਦਿੱਤੀ ਆ, ਹੁਣ ਤਾਂ ਆਪਣੇ ਹੀ ਆ।
ਚਲੋ ਕਰਾਂ ਝੂਲਿਆਂ ਤੇ ਚੜੋ ਕਰਾਂ।
ਟੁੱਟਿਆ ਪੈਣਾ ਬਈ। ਮੂਰਤੀ ਬਣਦੀ ਵਿਚਾਰੀ ਉਹਨਾਂ ਨੇ।
ਹਾਂਜੀ।
ਇੱਧਰ ਕੀ ਸੱਪ ਸੁੱਪ ਵਗੈਰਾ ਨਾ ਇੱਧਰ ਤਾਂ।
ਹਾਂਜੀ।
ਇੱਥੇ ਸੱਪ ਆ, ਦੇਖਣੇ ਆ।
ਨਹੀਂ ਮੈਂ ਸੱਪ ਸਾਡਾ ਤੂੰ।
ਦੇਖਣੇ ਹੋਏ ਚੋਬਰੋ।
ਦੇਖਣੇ ਆਇਓ।
ਚਲੋ ਦੇਖ ਲੈਨੇ ਆ।
ਉਹ ਤਾਂ ਉਹ 3D ਦਿਖਾਉਂਦੇ ਹੁੰਦੇ ਆ।
ਓਏ ਆ ਲੈ।
ਕੀ ਹੋਇਆ? ਬੜਾ ਸੋਹਣਾ ਓਏ, ਬੜਾ ਸੋਹਣਾ ਹੈਗਾ।
ਆਹ ਦੇਖੋ, ਆਹ ਤਾਂ ਆਪਣੇ ਦੇਖੇ ਨਹੀਂ ਫੋਟੋ।
ਨਾ ਭਰਾਵਾ।
ਓਏ।
ਓਏ ਬਾਜ ਉਹ
ਉਹ ਤੇਰੀ ਚੋਬਰ ਉੱਡਿਆ ਫਿਰਦਾ ਓਏ।
ਨਾ ਬਾਜ।
ਆਇਓ ਸਣੀ, ਆਜੋ ਆਜੋ।
ਹਾਂਜੀ।
ਇੱਧਰ ਕੀ ਹਿਰਨ ਆ ਨਾ ਮਤਲਬ ਇੱਧਰ ਹਨਾ?
ਹਾਂਜੀ।
ਕੀ ਹੈ?
ਸੱਪ ਦੇ।
ਨੀ ਮੈਂ ਸੱਪ ਜੱਟ ਦੇ ਆਇਆ ਸਪੇਰਿਆਂ ਦੇ ਪਿੱਛੇ, ਤੂੰ ਅੱਖਾਂ ਵਾਲੇ ਨਗ ਦੀ ਕੀ ਗੱਲ ਕਰਦੀ? ਭਰਾਵਾ ਡਰਾਈ ਦਿੱਤਾ ਸੀਗਾ ਤੂੰ ਤਾਂ।
ਇੱਕੋ ਬੈਠਾ ਸੀ, ਇੱਕੋ ਬੈਠਾ ਸੀ।
ਉਹ ਲੋਕ ਕੇ ਬੈਠਾ।
ਭਰਾਵਾ ਡਰਾਈ ਤਾਂ ਬੈਠਾ ਇੱਕ ਵਾਰੀ।
ਧਿਆਨ ਬਣਾਇਆ ਨਾ ਕਲਾਕਾਰ ਕੀ ਨਹੀਂ।
ਭਰਾ ਡਰਾਈ ਦਿੱਤਾ ਸੀ ਇਹਨੇ ਨਾ ਚੋਬਰਾ। ਭਰਾਵਾ ਅੰਦਰ ਹੀ ਬਾਹਰ ਆ ਗਿਆ। ਸੇਵਕਾ ਕੰਮ ਖਤਰੇ ਵਾਲੇ ਸੀ ਅੰਦਰ ਤਾਂ, ਹੁਣ ਆਪਾਂ ਚੱਲੇ ਆਂ ਬਾਹਰ।
ਕਹਿੰਦਾ ਅੰਦਰ ਹੀ ਆ ਗਏ ਸੀ, ਕਹਿੰਦਾ ਬਾਹਰ ਕੀ ਆ? ਕਹਿੰਦੇ ਆ ਮੋਰ ਜਾਨੀ।
ਮੋਰਨੀ ਪਹਿਲਾਂ ਪਾ ਜਾਣੀ ਆਪਣੇ ਕੈਮਰਾ ਨਹੀਂ।
ਉਹ ਕਹਿੰਦਾ ਮੋਰਨੀ ਪਹਿਲਾਂ ਪਾ ਜਾਣੀ।
ਆਇਓ ਚੋਬਰ, ਮੋਰਨੀ ਪਹਿਲਾਂ ਪਾ ਜਾਣੀ।
ਆਹ ਦੇਖ, ਮੋਰਨੀ ਪਹਿਲਾਂ ਪਾ ਜਾਣੀ।
ਕਹਿੰਦੇ ਕਰੋ ਚੈੱਕ ਲੋਕੇਸ਼ਨ ਕਹਿੰਦੇ।
ਖੰਭ ਦੇਖੋ। ਮੋਰ ਪਹਿਲਾਂ ਪਾ ਜਾਣੀ। ਮੋਰ ਮੋਰ।
ਉਹ ਮੋਰ ਆ ਜੀ।
ਆ ਨੱਚ ਕੇ ਤਾਂ ਦਿਖਾ ਦੇ। ਆਈਏ ਹੁਣ ਕਹਿੰਦਾ ਬਈ
ਜਿੱਦੇ ਮੀਂਹ ਪਿਆ ਉੱਦੇ ਆ ਜਾਈਂ।
ਉਹਦੇ ਆ ਜਾਏਗੀ। ਜਿੱਦੇ ਨੱਚਦੇ ਹੁੰਦੇ ਉਹਦੇ ਦੱਸ ਦੋ।
ਬੜਾ ਹੈ ਪਹਿਲ ਪਾਉਣ ਦੇਖਣ ਸਾਡੇ ਨਾਲ ਮੈਂ ਯਾਰ, ਪਹਿਲਾਂ ਕਦੋਂ ਪਾਉਣਗੇ?
ਪਹਿਲਾਂ ਬੜਾ ਐ ਤਾਂ ਵੀ ਉਹ ਉੱਧਰ ਜਦੋਂ ਮੀਂਹ ਪਊਗਾ ਕਹਿੰਦੇ ਆ।
ਤੂੰ ਹੀ ਪਾ ਦੇ ਪਹਿਲਾਂ, ਮੋਰ ਤਾਂ ਨਹੀਂ ਪਾਉਂਦਾ।
ਆ ਪਾ ਦੇ। ਸੱਚੀ ਪਾਤਾ ਉਹਨੇ, ਪਹਿਲਾਂ ਪਾਤਾ ਮੈਂ ਕਿਹਾ।
ਦੇਖ ਦੇਖ ਬੱਬੂ, ਤੈਨੂੰ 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 ਦੇਖ ਕੇ ਗੀਤ ਪਾਈ ਉਹ ਤਣੇ।
ਓਏ ਇੱਕ ਵਾਰੀ ਹੋਰ। ਓਹੋ,
ਮੈਨੂੰ।
ਇੱਕ ਵਾਰੀ ਹੋਰ ਹੁਣ ਕਹਦੇ ਯਾਰ ਬੁਕੀ ਮਾੜਾ ਜਿਹਾ ਸਿਰਾ ਬਾਬਾ ਹੋਏ ਦੇਖਣਾ ਦੀ।
ਇੱਕ ਵਾਰੀ ਹੋਰ। ਉਹਨੇ ਦੇਖਿਆ ਨਹੀਂ ਹਾਲੇ। ਸੱਚੀ ਪਾ ਗਿਆ ਨਾ, ਕਿਹਾ ਸੀ ਨਾ ਮੋਰਨੀ ਪਹਿਲਾਂ ਪਾ ਜਾਣੀ।
ਹੁਣ ਨਹੀਂ ਪਾਉਂਦਾ, ਇੱਕ ਵਾਰੀ ਪਾਈ ਜਾਣਾ।
ਐ ਫਿਰ ਹੁਣ ਮੈਂ ਐ ਨਾ ਥੰਗ ਮਾਰਦੇ ਆ ਓਏ।
ਸੜਲਾ ਕੀ ਚੀਜ਼ ਹੈ ਓਏ? ਕਰੀ ਓਏ,
ਹਾਂ ਐ।
ਵਾਹ ਫਿਰਦੇ ਨਾ ਓਏ, ਤਿੱਤਰ ਸਾਈਡ ਲੈ ਓਏ। ਓਕੇ,
ਇਹ ਆ ਹੋਰ ਚੀਜ਼ ਆ ਸਰ ਲੈ ਓਏ।
ਤੇ ਉਹ ਵਿੱਚ ਬਾਲਾ ਘੰਟ ਬੈਠਾ ਇੱਕ ਬਲੈਕ ਜਿਹਾ ਓਏ।
ਓਏ ਆ ਦੇਖ ਰਿਹਾ
ਰੰਗ ਬਰੰਗਾ ਜਿਹਾ ਨਾ।
ਵਿੱਚ ਚੂਹੇ ਆ ਕਿ ਕੀ ਆ ਓਏ?
ਚੂਹਾ ਚੂਹਾ।
ਕਿੱਥੇ ਓਏ?
ਹੈ ਨਾ, ਉਹਦੇ ਵਿੱਚ ਆ ਹੋਰ ਚੀਜ਼ ਆ ਦੋ।
ਕਿੱਥੇ ਓਏ?
ਆ ਹੋਰ ਚੀਜ਼ ਆ
ਇਹ ਕੀ ਓਏ?
ਇਹ ਹੋਰ ਜਾਨਵਰ ਆ ਕੋਈ ਹੈ ਨਾ।
ਇਹ ਕੀ ਹੈ ਓਏ? ਹਾਂ।
ਉਹਦੇ ਤਿੱਤਰ ਆ, ਇਹ ਹੋਰ ਚੀਜ਼ ਆ ਕੋਈ।
ਚੂਹੇ ਕਿੱਥੇ ਓਏ?
ਚੂਹੇ ਉਹ ਸਾਹਮਣੇ ਮਾੜਾ ਜ਼ੂਮ ਕਰ, ਪਿੰਜਰਾ ਜਿਹਾ ਪਿਆ
ਹਾਂ ਉਹ ਫਿਰਦੇ ਚੂਹੇ।
ਦੇਖ ਨਾ।
ਚੱਲ ਸੇਵਕਾ, ਕੰਮ ਖਤਰੇ ਵਾਲਾ ਇੱਥੇ ਚੱਲ।
ਮੋਰਨੀ ਪਹਿਲਾਂ ਪਾ ਜਾ ਨੀ। ਚੱਲ ਤੁਸੀਂ ਮੋਰਨੀ
ਪਾ ਦੇ ਪਹਿਲਾਂ। ਹਾਂ ਵੀ ਮਿੱਤਰੋ, ਹੁਣ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਖਰਗੋਸ਼। ਖਰਗੋਸ਼ ਤੇ ਹੋਰ ਕੀ ਸਾਡੇ ਲੈ?
ਖਰਗੋਸ਼ ਤੇ ਆਹ ਪਤਾ ਨਹੀਂ ਕਿਹੜੇ ਜਾਨਵਰ ਆ ਯਾਰ, ਮੋਰ।
ਹੋਰ ਖਰਗੋਸ਼ ਹੈ ਨਾ, ਹੋਰ ਕੀ ਹੈ?
ਨਿੱਕੇ ਨਿੱਕੇ ਜਿਹੇ ਦੇਖਣ ਬੈਠੇ ਆ।
ਆ ਕਿੱਦਾਂ ਸੋਹਣਾ ਬੈਠਾ, ਦੇਖੀ ਹੋਏ ਕਿੰਨਾ ਸੋਹਣਾ ਦੇਖੀ।
ਆਪਣੇ ਰੱਖੇ ਹੁੰਦੇ ਸੀ। ਹੈ Rupinder, ਆਪਣੇ ਰੱਖੇ ਹੁੰਦੇ ਸੀ।
ਕਿਤੇ ਪਤਾ ਹੀ ਕੱਟ ਲੈਂਦੇ ਤੁਹਾਨੂੰ।
ਹਾਏ, ਉਹ ਦੇਖੀ ਕਬੂਤਰ ਤੇ ਕਬੂਤਰੀ, ਵਾਓ।
ਆਈ, ਕੀ ਹੋ ਰਹਾ?
ਦੇਖੀ ਨਹੀਂ ਇਹ।
ਓਏ ਸਾਡੇ ਤਾਂ ਦੇਖ ਨਿੱਕਾ ਜਿਹਾ ਓਏ। ਇੱਕ ਪਾਣੀ ਪੀ ਜਾਂਦਾ ਦੇਖ ਔਰ ਨਾ ਉਧਰ।
ਕੁੱਕੜ ਹੈ ਨਾ, ਸੋਨੂੰ ਦੇਖ ਕੇ। ਕਿੰਨਾ ਸੋਹਣਾ ਹੈ ਨਾ।
ਚਲੋ ਚਲੋ। ਚਿੜੀਆਂ ਹੀ ਆ।
ਚਿੜੀਆਂ ਰੰਗ ਬਰੰਗੀਆਂ।
ਚਿੜੀਆਂ। ਚਲੋ ਹੁਣ ਆਪਾਂ ਨੇ ਰੰਗ ਬਰੰਗੀਆਂ ਚਿੜੀਆਂ। ਆਹ ਦੇ ਵੀ ਨੇ ਪਾਣੀ। ਉਹ ਬੈਠੇ ਨੇ ਤਾਂ ਕਿੰਨੇ ਉਹਦੇ।
ਉਹ ਤੋਤਾ ਦਿਖਾਓ ਲਾਲ ਉਹ।
ਇੱਕ ਤਾਂ ਨਾ ਪੈਦਾ ਕਰਕੇ ਨਾ ਤਾਂ ਕੋਈ ਸਮਾਨ ਦਿੰਦਾ ਨਹੀਂ ਨਾ। ਉਹ ਵਾਈਟ ਜੇ ਕਿੱਥੇ, ਵਾਈਟ ਜੇ ਵੜ ਗਿਆ। ਉਹ ਦੇਖੋ, ਆਹ ਬੜਾ ਕੱਟੋ ਬੈਠਾ।
ਧੋਣ ਕੇ ਉਹਨਾਂ ਦਾ ਕੀ।
ਇਹ ਸਾਰਿਆਂ ਨੂੰ ਸਪੈਸ਼ਲ ਹੈ ਇਹਨਾਂ ਚੋਂ। ਉਹ ਤੇ ਵਾਧੂ ਬੈਠਾ।
ਹੁਣ ਆਪਾਂ ਚੱਲਦੇ ਹਾਂ ਮੌਂਕੀ ਕੋਲ। ਆਇਓ ਉੱਥੇ ਦਿਖਾਉਣਾ।
ਚੱਲੋ ਮਿੱਤਰੋ, ਹੁਣ ਆਪਾਂ ਚੱਲੇ ਆ ਕੜੈਂਗਰ ਦੇ।
ਮੌਂਕੀ ਕੋਲ।
ਉਹ ਆਈ ਜਾਂਦਾ ਮੁੜ ਕੇ ਹੋਇਆ ਓਏ। ਚਲੋ।
ਬਈ ਆਹ ਚਿੜੀਆਂ ਕਰਨੀਆਂ ਸਵਾਲ।
ਆ ਮੁੜੇ ਆਏ ਸੀ ਨਾ ਡਰ ਕੇ ਨਾ।
ਉਹ ਦਲੇਰ ਆ ਤਾਂ ਆਪਾਂ ਕਿਹੜਾ ਦਲੇਰ ਨਹੀਂ। ਆਇਓ ਆਇਓ।
ਖੁੱਲੇ ਨੀ ਛੱਡੇ ਇਹ, ਨਿਕਲ ਆਉਂਦੇ ਬਾਹਰ।
ਓਕੇ ਆ।
ਓਕੇ ਮਾ ਚਲ ਚੱਲ।
ਹਾਂ, ਕਿਵੇਂ ਭੁੱਲਿਆ?
ਪੋਲਾ ਕੇ ਬੈਠਾ ਤਾਂ ਓਏ।
ਓਏ ਫਿਕਰਾਂ 'ਚ ਪੈ ਗਿਆ ਵਿਚਾਰਾ।
ਬੋਲੇ ਓਏ, ਆਏ ਬੋਲੇ।
ਉਹਦਾ ਡਰ ਕੇ ਹੀ ਟੱਪ ਗਏ ਨਾ ਹੋਏ ਅੱਧੇ। ਉਹ ਤੈਨੂੰ ਕੀ ਹੋ ਗਿਆ? ਹਟ ਜਾ, ਇਹਦੇ ਨਾਲ ਦੋ ਗੱਲਾਂ ਕਰਕੇ ਆਏ। ਕਿਉਂ?
ਨਾ ਯਾਰ।
ਅੱਛਾ, ਬਾਹਰ ਰਹਿ ਗਿਆ ਇਹ ਅੰਦਰ ਪਈ।
ਹਾਂਜੀ।
ਬਾਹਰ ਰਹਿ ਗਿਆ ਜਵਾਕ ਜਿਹਾ।
ਉਹ ਇਹਨਾਂ ਨੂੰ ਸੇਬ ਕੇਲੇ ਵੱਧ ਪਾਉਂਦੇ ਨਾ, ਦੇਖੋ।
ਕਰੀ ਕੇ ਜਾਂਦਾ ਏ।
ਆ ਬਾਹਰ ਹੀ ਵੇਖਿਓ ਕਿੰਨਾ ਕਿਊਟ ਹੈ ਛੋਟਾ ਜਿਹਾ।
ਯਾਰ, ਉਹਦੀ ਮਾਂ ਡੀਕੀ ਜਾਂਦੀ ਆ।
ਉਹ ਆ ਜਾ ਪੁੱਤ, ਆਇਆ।
ਹੁਣ ਬਾਹਰ ਰਹਿ ਗਿਆ ਉਹ।
ਕੌਣ ਬਾਹਰ ਰਹਿ ਗਿਆ?
ਉਹ ਜਵਾਕ ਨਿੰਨਾ ਜਿਹਾ।
ਉਹ ਬਾਹਰ ਰਹਿ ਗਿਆ ਤਾਂ ਇਹਦੀ ਮਾਂ ਡਿੱਕੀ ਜਾਂਦੀ, ਦੇਖੋ।
ਹੂੰ।
ਆਹ ਦੇਖੀ ਓਏ।
ਬਾਹਰ ਕਿੱਥੋਂ ਦੀ ਆਉਂਦੇ ਆ?
ਬਾਹਰ ਜਾਂਦੀ ਨਹੀਂ ਇਹ।
ਭੋਲਿਆ ਦੇਖੀ ਕਿੰਨਾ ਕਿਊਟ ਆ ਓਏ।
ਜਿਹੜਾ ਟੱਪ ਗਿਆ, ਟੱਪ ਗਿਆ।
ਭੋਲੇ ਕਿਵੇਂ ਆ ਓਏ?
ਕਿਵੇਂ ਆ?
ਆਏ ਹਾਏ।
ਹੈਂ?
ਘੈਂਟ ਆ ਓਏ।
ਵਾਹ, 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 ਸਿਰਾ, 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 ਸਿਰਾ।
ਹੱਥ ਮਿਲਾ ਲੈ ਯਾਰ।
ਬਸ ਭਰਾਵਾ।
ਭੱਜ ਗਿਆ ਤੁਹਾਨੂੰ ਦੇਖ ਕੇ।
ਓਏ, ਅਸੀਂ ਨਹੀਂ ਬਾਹਰ ਕੱਢਦੇ। ਤੈਨੂੰ ਕੁਝ ਨਹੀਂ ਹੁੰਦਾ। ਕਰਦਾ ਇੱਕ ਮਿੰਟ।
ਡਰੀ ਜਾਂਦੀ ਆ, ਦੇਖੋ, ਤੁਹਾਨੂੰ ਡਰੀ ਜਾਂਦੀ ਆ।
ਕਿੱਥੇ? ਆਹ ਦੇਖ ਜੋੜੀ ਬੱਚੀ।
ਬਹੁਤ ਘੈਂਟ ਘੈਂਟ ਆ ਇੱਥੇ। ਇਹਦੇ ਤਾਂ ਬਾਲ ਝੜੇ ਪਏ ਵਿਚਾਰੀ ਦੇ ਨਾ ਓਏ।
ਭੋਲਿਓ।
ਸਿਰਾ ਕੰਮ ਕਰਤਾ ਨੇ।
ਇਹ ਤਾਂ ਆਪ ਵਿਚਾਰੇ ਡਰਦੇ ਆ ਆਪਣੇ।
ਆ ਇਹ ਇਹਦੀ ਮਾਂ ਦੀ ਆ ਜਵਾਕ ਆ ਨਾ ਓਏ।
ਸੂਸੂ ਕਰੀ ਜਾਂਦਾ ਓਏ।
ਓਏ।
ਉਹ ਭੋਲਾ ਕੰਮ ਖਰਾਬ ਕਰੀ ਜਾਂਦਾ ਓਏ।
ਤੈਨੂੰ ਸ਼ਰਮ ਨਹੀਂ ਆਉਂਦੀ? ਹੈਂ?
ਭੱਜਣਾ ਮਗਰ ਪੈ ਜਾਣਗੇ।
ਭੋਲਾ ਦਾ ਕੰਮ ਦੂਜਾ ਖਰਾਬ ਕਰੀ ਜਾਂਦਾ ਯਾਰ। ਜੀਭਾਂ ਕੱਢੀ ਜਾਂਦਾ ਓਏ।
ਉਹ ਲੈ ਜਾ ਚੱਕ ਕੇ ਇਹਨੂੰ। ਔਰ ਭਾਬੀ ਵਾਂਗੂ ਕਰਦੀ। ਉਹਨੂੰ ਲੈ ਜਾ ਮੈਂ। ਉਹ ਲੈ ਜਾ।
ਓਏ, ਨਹੀਂ, ਜੀਭ ਕੱਢ, ਜੀਭ ਕੱਢ, ਜੀਭ ਕੱਢ, ਦੇਖੀ ਕਿਵੇਂ ਕਰਦਾ, ਜੀਭ ਕੱਢ, ਜੀਭ ਕੱਢ ਇਹਨੂੰ।
ਉਹ ਲੈ ਜਾ ਇਹਨੂੰ।
ਉਹ ਦੇਖ ਉਧਰ।
ਭਾਬੀ ਦੇਖ, ਭਾਬੀ ਮੂਹਰੇ ਆ ਗਿਆ।
ਉਹ ਭੱਜ ਗਈ, ਦੇਖੀ ਓਏ, ਬਾਹਲਾ ਡਰਦੀ ਆ ਓਏ। ਸੋਨੂੰ ਬਾਹਲਾ ਡਰਦੀ ਆ, ਉਹ ਅੱਗੇ ਭੱਜ ਗਈ ਜਾ ਕੇ।
ਭਾਬੀ ਭੱਜ ਕੇ ਰਿਹਾ।
ਇੰਨਾ ਕਦੋਂ ਡਰਦੇ ਆ ਓਏ?
ਮੂਹਰੇ ਆ ਗਈ।
ਉਹ ਵਾਗੇ ਡਰ ਕੇ, ਦੇਖੀ ਲੈ, ਉਹ ਵਾਗੇ। ਓਏ, ਹਨਾ ਓਏ। ਉਹ ਬਾਹਲਾ ਘੈਂਟ ਸੀ, ਤੇਰੀ ਉਂਗਲ ਜੀ ਫੜ ਕੇ ਨਹੀਂ ਉਹ ਕਰਦਾ ਸੀ ਓਏ ਬੱਬੂ ਓਏ। ਤੇਰਾ ਤੇਰੀ ਉਂਗਲ ਜੀ ਫੜ ਕੇ ਨਹੀਂ ਉਹ ਕਰਦੇ, ਉਹ ਬਾਹਲਾ ਘੈਂਟ ਸੀ ਭੋਲੇ ਓਏ।
ਬਾਹਲਾ ਘੈਂਟ ਕੇ ਹੱਥ ਹੀ ਉਹਦਾ ਨਿੱਕੇ ਜਿਹੇ, ਉਹਨੂੰ ਬੱਚਾ ਭੁੱਲੇ ਜਿਹੇ ਸੀਗੇ।
ਘੈਂਟ ਸੀ ਨਾ ਓਏ, ਤੁਸੀਂ ਉਹਨਾਂ ਨਾਲ ਡਰਿਆ ਕਰੋ। ਉਹ ਡਰ ਕੇ ਤੁਸੀਂ ਦੇਖਣਾ ਕਿੰਨੀ ਦੂਰ ਭੱਜ ਗਏ ਸੀ, ਬਾਹਲਾ ਡਰਦੇ ਆ ਇਹ। ਨਾ ਮੈਂ ਕਹਿੰਦਾ ਨਾ ਡਰਿਆ ਕਰ।
ਕਹਿੰਦਾ ਕਿੰਨਾ ਡਰ ਲੱਗਦਾ।
ਨਾ ਡਰਿਆ ਕਰੋ ਸੋਹਣੇ ਯਾਰ। ਪਾਣੀ ਦਾ ਇਹਨਾਂ ਚ ਮਤਲਬ ਮੰਗਾਈ ਰੱਖਿਆ ਇਹਨਾਂ ਨੇ ਕਿ ਨਹੀਂ ਓਏ?
ਹੈਗਾ ਓਏ।
ਹੈਗਾ ਕੀ?
ਇਹਦੇ ਚ ਫਿਸ਼ ਵੀ ਹੋਣਗੀਆਂ ਇਹਦੇ ਤਾਂ ਹਨਾ।
ਫਿਸ਼ ਤਾਂ ਦੇਖੋ।
ਹੋ ਸਕਦੀ ਹੈ।
ਇੱਕ ਦਿਨ ਤਿੱਤਰਾਂ ਦੀ।
ਫਿਸ਼ਾਂ ਜਿਹੀਆਂ ਹੁੰਦੀਆਂ, ਅੰਨੇ ਛੱਡ ਦੇਣਗੇ।
ਛਾਲਾਂ ਮਾਰਦੀਆਂ।
ਖਾ ਜਾਂਦੇ।
ਚੁੰਝ ਕੱਢੂਗੇ ਲੰਮੀ ਲੰਮੀ ਨਾ ਇਹਨਾਂ ਦੀ ਓਏ। ਮੈਨੂੰ ਲੱਗਦਾ ਰਿਸ਼ਤੇ ਦੀ ਕੱਢਦਾ ਓਏ।
ਮੈਨੂੰ ਲੱਗਦਾ ਜੀ, ਮੇਰਾ ਕਹਿੰਦਾ ਬੰਦ ਗਿਆ।
ਕਿੱਥੇ ਆ ਓਏ?
ਬੈਠਾ ਕਿਵੇਂ ਦੇਖੀ, ਲੱਤਾਂ ਜਿਹੀਆਂ ਦੇਖੀ ਉਹਦੀਆਂ।
ਓਏ, ਇੱਕ ਲੱਤ ਤੇ ਬੈਠਾ ਨਾ ਓਏ।
ਆਨੇ ਦੋਨਾਂ ਤੇ ਬੈਠਾ।
ਓਏ, ਉਹਦੀ ਗੱਲ ਕਰਦੇ ਆ ਮੁੰਡੇ ਦੀ।
ਅੱਛਾ, ਉਹ ਬੈਠਾ ਕਿਵੇਂ ਚੋਬਰ ਓਏ?
ਛਾਲ ਮਾਰਨਗੇ ਵਿੱਚ, ਛਾਲ ਮਾਰਨਗੇ ਉੱਧਰ। ਉਹ ਦੇਖ ਉੱਧਰ ਛਾਲ ਮਾਰਨਗੇ।
ਜੀ, ਐ ਤਾਂ ਸੁਣਿਓ, ਬੱਬੂ ਵਰਗੇ ਲੰਮੇ ਕੱਦ ਕੱਢੀ ਬੈਠਾ, ਬੱਬੂ ਵਰਗੀਆਂ ਲੱਤਾਂ।
ਉਹ ਬੈਠਾ ਬੱਬੂ, ਬੱਬੂ ਦੀ ਕਾਪੀ ਉਹ ਬੈਠਾ।
ਹੈਲੋ ਬੱਬੂ, ਬੱਬੂ ਉਰੇ ਆ, ਘਰੋਂ ਚੱਲ ਗਏ।
ਜੀ ਮਿੱਤਰੋ, ਤੇ ਆਪਾਂ ਘੁੰਮ ਲਏ ਸੀ ਹਨਾ, ਤੇ ਹੁਣ ਆਪਾਂ ਆਏ ਆਂਗੇ ਉਧਰ ਮਿਨੀ ਜ਼ੂ ਹਨਾ, ਦੂਜਾ ਡੀਅਰ ਸਫਾਰੀ ਮਤਲਬ।
ਹਾਂਜੀ।
ਤੇ ਹੁਣ ਲੈਣ ਲੱਗਾ ਚੋਬਰ ਡੱਕੇ ਵਾਲੀ ਕੁਲਫੀ, ਡੱਕੇ।
ਨਹੀਂ ਨਹੀਂ ਯਾਰ, ਉਹ ਕਹਿੰਦੇ।
ਮੋਏ ਮੋਏ ਕਰ ਜਾ।
ਕਦੇ ਵੀ ਨਾ ਭੁੱਲੂ ਡੱਕੇ ਵਾਲੀ ਕੁਲਫੀ ਸੰਤਰੀ
ਮੋਏ ਮੋਏ ਹੋ ਗਿਆ ਬਈ ਇਹਦੇ ਨਾਲ ਤਾਂ।
ਹੋ ਗਿਆ। ਚਲੋ ਅੰਦਰ ਚੱਲਦੇ।
ਮੋਏ ਮੋਏ ਹੋ ਗਿਆ। ਹੁਣ ਆਪਾਂ ਦੇਖੋ ਚੱਲੀਏ।
ਓਏ ਓਏ।
ਉਹ ਕੋਈ ਹੋਰ ਆਊਗੀ, ਹੋਰ ਲੈ ਲਓ।
ਹੋਰ ਨਹੀਂ ਲੈਣੀ।
ਆਇਓ ਹੁਣ।
ਵੀਡੀਓ ਬਣਾਉਣੀ ਸੀ ਮੈਂ ਤਾਂ, ਕਦੇ ਵੀ ਨਾ ਭੁੱਲੂ ਡੱਕੇ ਵਾਲੀ ਕੁਲਫੀ।
ਠੀਕ ਹੈ, ਚਲੋ ਫਿਰ ਅੰਦਰ ਚੱਲਦੇ ਆਪਾਂ। ਲਾਈ ਟਿਕਟ ਚੋਬਰ ਓਏ, ਬੋਲੇ ਦਿਖਾਈ ਟਿਕਟ ਓਏ, ਟਿਕਟ ਦਿਖਾਈ ਓਏ, ਊਂ ਦਿਖਾ ਦੇ ਮਾੜੀ ਇੱਧਰ।
ਹੁਣ ਆਪਾਂ ਕਰਨ ਲੱਗੇ ਡੀਅਰ ਸਵਾਰੀ।
ਵਾਹ, ਹੁਣ ਆਪਾਂ ਅੱਜ ਤੱਕ ਆਪਾਂ ਤਾਂ ਵੈਸੇ ਪਹਿਲਾਂ ਵੀ ਆਏ ਹੋਏ ਆ।
ਆਪਾਂ ਅੱਡਾ ਆਟੋ ਕਰਾਵਾਂਗੇ, ਕਿਤੇ ਨਹੀਂ ਜਾਂਦੇ ਭੀੜ ਭੂੜ ਤੇ।
ਨਹੀਂ, ਸਹੀ ਗੱਲ ਆ, ਆਪਾਂ ਤਾਂ ਪਹਿਲੇ ਵੀ ਆਏ ਹੋਏ ਆ ਵੈਸੇ।
ਆ ਰਹੀ ਆ ਤੇ ਬੈਠਾਂਗੇ ਸਪੈਸ਼ਲ।
ਬਈ ਮੈਂ ਹੀ ਚਲਾ ਲੈਣਾ, ਆਜੋ ਬਹਿ ਜਾਓ।
ਸਪੈਸ਼ਲ ਤੇ ਬੈਠਾਂਗੇ।
ਬੰਦਾ ਤਾਂ ਕੋਈ ਹੈ ਨਹੀਂ।
ਚੋਬਰ ਹੈਗਾ।
ਆਪ ਕਰਾਇਆ, ਆਪਾਂ ਆਪ ਚਲਾਵਾਂਗੇ, ਆਜੋ। ਬਾਈ ਆ ਗਿਆ ਆਪਣਾ ਬਾਈ।
ਚਲੋ ਦੀਪ ਜੀ।
ਮਗਰ ਬੈਠਣਾ ਕਿ ਇੱਧਰ?
ਆ ਜਾ ਤੂੰ।
ਪੈਸੇ ਵੀ ਕਿਰਾਇਆ ਬੜਾ ਹੈਗਾ।
ਕੋਈ ਗੱਲ ਘਰ ਦੇ ਬੰਦੇ ਆ ਬਈ।
ਲਓ ਜੀ, ਤੇ ਸਾਰੇ ਜਣੇ ਬੈਠ ਗਏ, ਹੁਣ ਚੱਲੇ ਆ।
ਹੁਣ ਆਪਣਾ ਸਵਾਰੀ ਵੀ ਸਟਾਰਟ, ਹੁਣ ਆਪਾਂ ਬਾਕੀ ਚੈੱਕ ਕਰਦੇ ਵਿਊ ਤੁਹਾਨੂੰ ਦਿਖਾਵਾਂਗੇ ਨਾ। ਵੈਸੇ ਤਾਂ ਆਪਾਂ ਪਹਿਲਾਂ ਵੀ ਆਏ ਹੋਏ ਆ ਨਾ, ਤੇ ਪਿਛਲੀ ਵਾਰ ਆਏ ਸੀ ਦੀਦੀ ਉਹਨਾਂ ਨਾਲ। ਬੜੇ ਘੈਂਟ ਨਾ ਸਾਡੇ ਲਈ ਓਏ।
ਉਹ ਅੱਗੇ।
ਬਾਈ ਤੇ ਮਾੜਾ ਸਲੋ ਕਰ ਲੈ ਚੰਗਾ ਇੱਥੇ ਥੋੜਾ ਜਿਹਾ।
ਉਤਰ ਕੇ ਦੇਖਣਾ।
ਜਿੱਥੇ ਬਹੁਤ ਜਾਨਵਰ, ਉੱਥੇ ਉਤਰ ਕੇ ਦੇਖਾਂਗੇ ਆਪਾਂ।
ਸੋਹਣੇ ਹੋਏ ਆ।
ਬਹੁਤ ਸੋਹਣੇ ਆ, ਬਹੁਤ।
ਉਤਰ ਕੇ ਵੀ ਦੇਖ ਸਕਦੇ ਆ, ਹੱਥ ਵੀ ਲਾ ਸਕਦੇ ਆ। ਹਾਂ, ਇਹ ਕੋਲੇ ਆ ਜਾਣਗੇ।
ਹਾਂ ਵੀ ਚੋਬਰਾ।
ਘੈਂਟ ਆ।
ਘੈਂਟ ਕੰਮ।
ਹੋਰ ਗੱਡੀ।
ਆ ਦੇਖੋ ਸਟੀਅਰਿੰਗ ਆਪਣੀ।
ਕਿੰਨੇ ਸੋਹਣੇ ਆਏ ਆ ਨਾ, ਛੋਟੇ ਛੋਟੇ ਜਿਹੇ ਆ।
ਬਹੁਤ ਘੈਂਟ।
ਪੈਸੇ ਤਾਂ ਦੇਖ।
ਬੱਚੇ ਆ ਨਾ ਉਹਦੇ। ਬੱਬੂ ਹੋਰ ਆ ਛੋਟਾ। ਬੱਬੂ, ਬੱਬੂ ਦੇਖੋ।
ਆ ਆ ਗਿਆ ਬੱਬੂ ਦਾ
ਆ ਰਿਹਾ ਬੱਬੂ।
ਬਾਬੂ ਕਿੱਧਰ ਆਈ ਜਾਂਦਾ ਓਏ?
ਆ ਰਿਹਾ ਬੱਬੂ, ਆ ਜਾਂਦਾ ਬੱਬੂ।
ਇਹ ਲੜ ਪਏ।
ਉਹ ਭੱਜੇ ਵਾਲਾ ਇੰਨਾ ਓਏ।
ਲੜ ਪਏ, ਲੜ ਪਏ।
ਲੋਕਾਂ ਜਾਨ ਦੇਖ ਲੈ ਕਿੱਥੇ
ਆ ਇੱਧਰ ਆ ਬਾਬਾ, ਕਿੱਡਾ ਤੇਰਾ ਬੱਚੇ।
ਨਿੱਕੇ ਨਿੱਕੇ ਆ।
ਆ ਹੇਰਨੀ ਉਹ ਨਿੱਕਾ ਜਿਹਾ।
ਉਹ ਘੈਂਟ ਆ ਕੰਮ।
ਆਜੋ ਆਜੋ, ਤੁਹਾਨੂੰ ਅੱਗੇ ਦਿਖਾਉਂਦਾ।
ਬਾਕੀ ਅੱਗੇ ਦਿਖਾ।
ਇੱਧਰ ਕੋਈ ਜਾਨਵਰ ਜਨੂਵਰ ਜਿਹੜੀ ਫਿਰਦੇ ਵਿੱਚ ਵਿੱਚ
ਇੱਧਰ ਹੈਗੇ ਵਿੱਚ ਵਿੱਚ ਹੈਗੇ ਆ।
ਆ ਫਿਰਦਾ ਵਿਚਾਰਾ, ਨਹੀਂ ਹੋਇਆ
ਇਕੱਲਾ ਰਹਿ ਗਿਆ ਇਹ।
ਉਹ ਅੱਗੇ ਕੱਢ ਲਓ, ਉਹਦੇ ਗੱਡੇ ਉਹ।
ਰੋਜ਼ ਆ ਤਾਂ ਰੋਜ਼।
ਉਹ ਇੱਕ ਉੱਥੇ ਰੁਕੀ ਮੜ ਗਿਆ।
ਉਹ ਵੱਡੇ ਆ ਨਾ।
ਰੋਜ਼ ਵੀ ਆ।
ਆ ਗਏ ਹਾਂ।
ਚਾਹ ਵਾਲੇ ਰੋਜ਼ ਆ।
ਆ ਦੇਖ ਸਕਦੇ ਨਾ।
ਰੋਜ਼ ਪਹਿਲਾਂ ਨਾ ਖੇਤਾਂ ਚੋਂ ਹੀ ਤੁਰੇ ਫਿਰਦੇ ਹੁੰਦੇ ਸੀ, ਹੁਣ ਇਹ ਦੇਖ।
ਅਰੇ ਬਾਵਾ ਗਏ ਨੇ ਇੱਧਰ ਆ ਦੇਖ। ਹੈਗੇ ਨਾ ਬਾਬਾ।
ਪੂਰਾ ਸਿਰਾ ਕੰਮ ਆ ਬਾਈ। ਫੋਟੋ ਕੈਮਰੇ ਬੈਠੇ ਹੋ।
ਕੈਮ ਭਰਾ।
ਓਕੇ ਜਮਾ।
ਜਮਾ ਓਕੇ।
ਯਾਰ ਇਹ
ਜਮਾ।
ਇਹ ਤਾਂ ਨਹੀਂ।
ਆਪਾਂ ਚੱਲਦੇ ਹਾਂ ਅੱਗੇ। ਕਿਵੇਂ ਝਗਦਾ ਦੇਖੀ ਆਪਣੇ ਕੰਨੀ, ਬਾਏ।
ਸਿੰਗਾਂ ਦਾ ਭਾਰ ਨਾਲ।
ਆਹ ਕਿੱਡੇ ਸੋਹਣੇ ਆ ਦੇਖੀ।
ਸਿੰਘ
ਮੋਰ ਕਿੱਡਾ।
ਪਾਈ ਜਾਂਦਾ ਮੋਰ।
ਹੂੰ।
ਹਾਂ ਵੀ ਮਿੱਤਰੋ, ਤੇ ਹੁਣ ਆਪਾਂ ਮਤਲਬ ਘੁੰਮ ਲਏ ਹਨਾ, ਉਧਰ ਦੇਖਿਆ ਨਾ, ਬਹੁਤ ਨਜ਼ਾਰਾ ਆਇਆ, ਬਹੁਤ ਘੈਂਟ ਸੀ ਕੰਮ ਉੱਥੇ। ਤੇ ਮਿੱਤਰੋ, ਹੁਣ ਆਪਾਂ ਚੱਲੇ, ਹੁਣ ਆਪਾਂ ਬਾਹਰ ਚੱਲੇ ਆ।
ਅੱਜ ਕੇ ਆਪਾਂ ਬਲੈਕ ਰੋਜ਼ ਵੀ ਦੇਖੇ ਜੋ ਕਿ ਲੋਕ।
ਬਾਕੀ ਚੱਲੇ ਆ ਨਾ ਸਾਰੇ। ਤੁਹਾਨੂੰ ਪਿਆਸ ਲੱਗੀ ਆ? ਹੁਣ ਆਪਾਂ ਬਾਹਰ ਜਾ ਕੇ ਜੂਸ ਪੀਨੇ ਆ। ਜੇ ਤੁਹਾਨੂੰ ਪਿਆਸ ਲੱਗੀ ਹੈ ਨਾ, ਆਪਾਂ ਬਾਹਰ ਜਾ ਕੇ ਜੂਸ ਪੀਨੇ ਆ ਹੁਣ, ਆਜੋ। ਚਲੋ ਮਿੱਤਰੋ, ਹੁਣ ਆਪਾਂ ਚੱਲੇ ਆ ਬਾਹਰ ਤੇ ਆਪਾਂ ਘੁੰਮ ਲਏ, ਬਹੁਤ ਨਜ਼ਾਰਾ ਆਇਆ, ਬਹੁਤ ਘੈਂਟ ਨਾ, ਸਿਰਾ ਗੱਲਬਾਤ ਸੀ ਪੂਰੀ। ਤੇ ਬਾਕੀ ਜਾਨਵਰ ਬਹੁਤ ਘੈਂਟ ਲੱਗੇ। ਬਾਕੀ ਆ ਜਾਓ।
I love mini zoo.
ਉਹ ਬੈਠਾ ਵੀ ਦੇਖ ਇੱਧਰ, ਉਹ ਬੈਠਾ ਵੀ ਦੇਖ।
ਉਹ ਭਾਲੂ ਨਾਲ ਹੀ ਕਹਿੰਦੀ ਮੈਂ ਕਿਹਾ ਉਹ ਭਾਲੂ ਨਾਲ ਫੋਟੋ ਖਿੱਚ ਲੱਗੀ।
ਪਾਣੀ ਪੀਓ ਇੱਕ ਵਾਰ।
ਤੇ ਹੋਰ ਬਲੌਗ ਪਾਵਾਂਗੇ ਅੱਜ ਆਪਣਾ। ਬਲੌਗ ਬੜੀ ਛੇਤੀ ਆਊਗਾ ਇਹ ਅੱਜ ਵਾਲਾ। ਹੋਰ ਦੇ।
ਹੋਰ ਯਾਰ, ਤੁਹਾਨੂੰ ਕੀ, ਬਹੁਤ ਥੱਕ ਆ ਨਾ, ਤੇ ਇਹਨਾਂ ਨੇ ਪਾਣੀ ਵੀ ਪੀਣਾ ਹੈਗਾ। ਆਜੋ ਹੁਣ ਆਪਾਂ ਇਹਨਾਂ ਨੂੰ ਪਾਣੀ ਪਿਆ ਕੇ ਲਿਆਉਂਦੇ ਆ। ਬਾਕੀ ਚੋਬਰ ਤਾਂ ਆਈ ਜਾਂਦੇ, ਆਜੋ। ਤੇ ਮਾਹੌਲ ਸ਼ੌਲ ਪੂਰਾ ਘੈਂਟ ਹੋ ਗਿਆ, ਸ਼ਾਮ ਨੂੰ ਤਾਂ ਪੂਰਾ ਘੈਂਟ ਹੋ ਜਾਂਦਾ ਮਾਹੌਲ ਇੱਥੇ।
ਬੰਦ ਹੋ ਜਾਣਾ 6।
ਹੁਣ ਆਪਾਂ ਚੱਲਦੇ ਆਂ ਬਾਹਰ। ਬਾਕੀ ਵਿਊ ਤੁਸੀਂ ਚੈੱਕ ਕਰ ਲਓ ਹਨਾ, ਪੂਰੇ ਘੈਂਟ ਜੇ। ਹਾਂ ਵੀ।
ਠੀਕ ਆ ਬਈ।
ਠੀਕ ਆ ਬਈ, ਕਿਹੜਾ ਪਿੰਡ ਆ ਬਈ?
ਬਈ ਆਹੀ ਆ ਨੌਕਰੀ।
ਨਿੱਕੀਆਂ ਨਿੱਕੀਆਂ ਅੰਬੀਆਂ ਲੱਗੀਆਂ ਪਈਆਂ ਤੇ ਦੀਦੀ ਖਾਣ ਨੂੰ ਕਰ ਰਿਹਾ ਜੀ ਚੋਬਰਾਂ ਦਾ।
ਜੀਭ ਲੂਤ ਗਈ।
ਤੇ ਉਹ ਦੇਖੋ ਜੀਭ ਲੂਤ ਗਈ ਕਹਿੰਦੇ ਸਾਡੇ ਚੋਬਰ ਦੀ। ਦੇਖ ਦੇਖ ਜਾਂਦਾ, ਦੇਖ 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 ਲੰਬ ਕੱਢੀ ਜਾਂਦਾ ਦੇਖੋ।
ਓਏ ਰਹਿਣ ਦਿਓ, ਆਇਓ ਕਿਉਂ ਤੁਸੀਂ?
ਲੋਕਲ ਹੀ ਆ, ਲੋਕਲ ਹੀ ਆ, ਚਲੋ ਚਲੋ, ਲੋਕਲ ਹੀ ਆ। ਲੋਕਲ ਹੀ ਆ, ਲੋਕਲ ਹੀ, ਲੋਕਲ ਹੀ ਆ।
ਇੱਕ ਹੀ ਤੋੜ ਦੇ।
ਹਾਂ ਜੀ, ਤੇਰੇ ਕੋਲ ਡਿੱਗੀ ਆ, ਤੇਰੇ ਕੋਲ ਡਿੱਗੀ ਆ।
ਦੋ ਮਿਲਕੀਆਂ।
ਵਾਓ, ਦੋ ਅੰਬੀਆਂ ਮਿਲ ਗਈਆਂ, ਮਿਸ਼ਨ ਕੰਪਲੀਟ। ਆ ਜਾਓ, ਆ ਜਾਓ, ਆ ਜਾਓ।
ਇੱਕ ਆ ਡਿੱਗੀ ਇੱਧਰ।
ਬਸ ਭਰਾ, ਹੋ ਗਿਆ, 12 ਹੋ ਗਿਆ। ਆ ਲੈ।
ਆ ਜਾਓ, ਆ ਜਾਓ, ਆ ਜਾਓ।
ਘਰੇ ਲਾਉਣਗੇ ਇਹ ਤੋਂ ਬਾਅਦ।
ਆ ਜਾਓ।
ਆਜੋ।
ਚਲੋ ਹੁਣ ਆਪਾਂ ਚੱਲੇ ਆ ਨਾ, ਘੁੰਮ ਲਏ, ਵਧੀਆ ਨਜ਼ਾਰਾ ਨਜ਼ੂਰਾ ਆਇਆ ਆਪਾਂ ਨੂੰ।
ਤਾਂ ਪਿਆਸ ਲੱਗ
ਤੇ ਇਹਨਾਂ ਨੂੰ ਲੱਗ ਗਈ ਤੇ ਹੁਣ ਆਪਾਂ ਚੱਲੇ ਬਾਹਰ, ਆ ਜਾਓ ਫਿਰ।
ਮਿਲਦਾ।
ਜੇ ਕਿਸੇ ਨੂੰ ਪੀਣਾ ਆ ਜਾਓ।
ਬਣਾ ਦੇ ਕਹਿੰਦੇ, ਤੁਸੀਂ ਬਣਾ ਦੇ।
ਲੈ ਕੇ ਆਵਾਂਗੇ।
ਚੱਲ ਫਰੂਟ।
ਬਾਈ ਬਾਈ ਇਹਨਾਂ ਦੇ ਕੋਲ ਕਹੀ ਜਾਂਦਾ ਲੰਬਾ ਵੀ ਮੈਂ ਉਹਦੇ ਨਾਲ ਆਇਆ। ਮੈਂ ਉਹਦੇ ਨਾਲ ਆਇਆ।
ਮੈਂ ਉਹਦੇ ਨਾਲ ਬਾਈ ਕਹਿੰਦਾ।
ਬਦਾਮ ਪੈਂਦੇ ਨਹੀਂ ਗੰਨੇ ਦੇ ਜੂਸ ਚ।
ਆਪ ਜਿਹਦਾ ਪਊਗਾ ਅਸੀਂ ਪਾ ਦਿਆਂਗੇ।
Babbu juice corner.
ਬਰਫ ਖਾਓ ਜਿਹਨੇ।
Babbu juice corner.
ਬਾਈ ਨੂੰ।
ਅੱਲਾ ਦੇਖ ਲਾ।